ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਆ ਜੋ ਆਪਣੇ ਆਉਣ ਵਾਲੇ ਕੱਲ੍ਹ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਕਰਦੇ ਨੇ, ਜਿਨ੍ਹਾਂ ਨੂੰ ਹਰ ਵੇਲੇ ਚਿੰਤਾ ਸਤਾਉਂਦੀ ਰਹਿੰਦੀ ਆ ਕਿ ਸਾਡੇ ਲੇਖਾਂ ਦੇ ਵਿੱਚ, ਸਾਡੇ ਭਾਗਾਂ ਦੇ ਵਿੱਚ ਪਤਾ ਨਹੀਂ ਕੀ ਲਿਖਿਆ ਹੈ, ਸਾਡਾ ਆਉਣ ਵਾਲਾ ਸਮਾਂ ਪਤਾ ਨਹੀਂ ਕਿੱਦਾਂ ਦਾ ਹੋਵੇਗਾ। ਕੁਝ ਲੋਕ ਆਪਣੇ ਬਾਰੇ ਸੋਚ-ਸੋਚ ਕੇ ਦੁਖੀ ਹੁੰਦੇ ਆ ਤੇ ਕੁਝ ਲੋਕ ਆਪਣੇ ਬੱਚਿਆਂ ਦੇ ਬਾਰੇ ਕਿ ਸਾਡੇ ਬੱਚਿਆਂ ਦੇ ਕਰਮਾਂ ਦੇ ਵਿੱਚ, ਸਾਡੇ ਬੱਚਿਆਂ ਦੇ ਲੇਖਾਂ ਦੇ ਵਿੱਚ ਪਤਾ ਨਹੀਂ ਕੀ ਲਿਖਿਆ ਹੈ, ਇਹ ਅੱਗੇ ਚੱਲ ਕੇ ਕਾਮਯਾਬ ਹੋਣਗੇ ਕਿ ਨਾ ਕਾਮਯਾਬ। ਜੋ ਇਹ ਗੱਲਾਂ ਸੋਚ-ਸੋਚ ਕੇ ਦੁਖੀ ਪਰੇਸ਼ਾਨ ਹੁੰਦੇ ਰਹਿੰਦੇ ਆ ਨਾ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਨੂੰ ਪੂਰਾ ਸੁਣਨ ਤੋਂ ਬਾਅਦ ਤੁਹਾਡੇ ਮਨ ਦੀ ਇਹ ਸਾਰੀ ਚਿੰਤਾ ਪਰੇਸ਼ਾਨੀ ਜ਼ਰੂਰ ਮੁੱਕ ਜਾਵੇਗੀ। ਕਿਉਂਕਿ ਅੱਜ ਦੀ ਵੀਡੀਓ ਦੇ ਰਾਹੀਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣ ਵਾਲਾ ਹੈ, ਸਾਡੇ ਉੱਤੇ ਚੰਗਾ ਸਮਾਂ ਆਉਣ ਵਾਲਾ ਹੈ ਜਾਂ ਮਾੜਾ ਸਮਾਂ ਆਉਣ ਵਾਲਾ ਹੈ, ਇਹਦੇ ਸੰਕੇਤਾਂ ਬਾਰੇ ਗੱਲ ਕਰਾਂਗੇ। ਕਿਉਂਕਿ ਸਾਡੇ ਨਾਲ ਜੋ ਵੀ ਹੋਣਾ ਹੁੰਦਾ ਹੈ ਨਾ, ਅਚਾਨਕ ਨਹੀਂ ਹੁੰਦਾ। ਸਾਡੇ ਉੱਤੇ ਜੋ ਵੀ ਸਮਾਂ ਆਉਂਦਾ ਹੈ, ਉਹ ਚੰਗਾ ਹੋਵੇ ਚਾਹੇ ਮਾੜਾ ਹੋਵੇ, ਅਮੀਰੀ ਹੋਵੇ ਗਰੀਬੀ ਹੋਵੇ, ਉਹਦੇ ਸੰਕੇਤ, ਉਹਦੀਆਂ ਨਿਸ਼ਾਨੀਆਂ ਸਾਨੂੰ ਪਹਿਲਾਂ ਤੋਂ ਹੀ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਸ ਫਰਕ ਇੰਨਾ ਕੁ ਹੈ ਕਿ ਆਪਾਂ ਉਹਨਾਂ ਨਿਸ਼ਾਨੀਆਂ ਨੂੰ, ਉਹਨਾਂ ਸੰਕੇਤਾਂ ਨੂੰ ਸਮਝ ਨਹੀਂ ਪਾਉਂਦੇ, ਅਸੀਂ ਹੋਰ ਹੀ ਪਾਸੇ ਸੋਚਦੇ ਰਹਿੰਦੇ ਹਾਂ। ਕੁਝ ਲੋਕ ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਟੂਣੇ ਟੋਟਕੇ ਉਪਾਅ ਕਰਦੇ ਆ ਕਿ ਸਾਡੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆ ਜਾਵੇ, ਸਾਡੇ ਦਿਨ ਬਦਲ ਜਾਣ, ਸਾਡੀ ਕਿਸਮਤ ਬਦਲ ਜਾਵੇ। ਪਰ ਮਹਾਂਪੁਰਖ ਜੀ ਕਹਿੰਦੇ ਅਜਿਹਾ ਕੁਝ ਵੀ ਕਰਨ ਦੀ ਲੋੜ ਨਹੀਂ ਆ। ਜ਼ਿੰਦਗੀ ਦੇ ਵਿੱਚ ਆਉਣ ਵਾਲੇ ਚੰਗੇ ਸਮੇਂ ਦਾ, ਮਾੜੇ ਸਮੇਂ ਦਾ ਪਤਾ ਸਾਨੂੰ ਲੱਗ ਸਕਦਾ ਹੈ ਜੇਕਰ ਅਸੀਂ ਆਪਣੀਆਂ ਆਦਤਾਂ, ਆਪਣੇ ਸੁਭਾਅ ਵੱਲ ਧਿਆਨ ਦੇਈਏ। ਕਿਉਂਕਿ ਇਹ ਜੋ ਸੰਕੇਤ ਸਾਨੂੰ ਮਿਲਦੇ ਆ ਨਾ, ਇਹ ਸੰਕੇਤ ਸਾਡੀਆਂ ਆਦਤਾਂ ਨੇ, ਸਾਡਾ ਸੁਭਾਅ ਏ। ਜਦੋਂ ਸਾਨੂੰ ਸਾਡੀਆਂ ਆਦਤਾਂ ਦੇ ਵਿੱਚ ਕੁਝ ਬਦਲਾਵ ਦਿਸੇ, ਸਾਡੀਆਂ ਆਦਤਾਂ, ਸਾਡਾ ਸੁਭਾਅ ਚਿੜਚਿੜਾ ਰਹਿਣ ਲੱਗੇ, ਸਾਨੂੰ ਗੱਲ-ਗੱਲ ਤੇ ਗੁੱਸਾ ਆਵੇ, ਸਾਡਾ ਮਨ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਕਾਹਲਾ ਪੈਣ ਲੱਗ ਜਾਵੇ, ਸਾਡਾ ਸਰੀਰ ਹਰ ਵੇਲੇ ਥੱਕਿਆ ਥੱਕਿਆ ਆਲਸੀ ਮਹਿਸੂਸ ਕਰੇ, ਅਸੀਂ ਕਿਸੇ ਵੀ ਕੰਮ ਨੂੰ ਜਦੋਂ ਪੂਰਾ ਨਾ ਕਰ ਪਾਈਏ, ਤਾਂ ਸਮਝੋ ਇਹ ਮਾੜੇ ਸਮੇਂ ਦੇ ਸੰਕੇਤ ਨੇ। ਕਿਉਂਕਿ ਜਦੋਂ ਕੋਈ ਵੀ ਇਨਸਾਨ ਆਪਣੇ ਅੱਜ ਦੇ ਕੰਮਾਂ ਨੂੰ ਕੱਲ੍ਹ ਤੇ ਟਾਲ ਦਿੰਦਾ ਹੈ, ਤਾਂ ਫਿਰ ਉਹਦੇ ਕੰਮਾਂ ਦੇ ਵਿੱਚ ਦੇਰੀ, ਉਹਦੇ ਕੰਮਾਂ ਦੇ ਵਿੱਚ ਨਾ ਕਾਮਯਾਬੀ ਮਿਲਣੀ ਲਾਜ਼ਮੀ ਹੋ ਜਾਂਦੀ ਆ। ਪਰ ਜੇਕਰ ਦੂਸਰੇ ਪਾਸੇ ਆਪਾਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰ ਲੈਂਦੇ ਹਾਂ, ਅੱਜ ਦੇ ਕੰਮ ਅੱਜ ਵਿੱਚ, ਕੱਲ੍ਹ ਦੇ ਕੰਮ ਕੱਲ੍ਹ ਵਿੱਚ, ਭਾਵ ਕਿ ਪੂਰੇ ਸਮੇਂ ਤੇ ਸਹੀ ਤਰੀਕੇ ਦੇ ਨਾਲ ਕਰਦੇ ਹਾਂ, ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਕਾਮਯਾਬੀ, ਤੰਦਰੁਸਤੀ, ਤਰੱਕੀ ਪੱਕੀ ਆ। ਸਾਨੂੰ ਜੋ ਵੀ ਮਿਲਦਾ ਹੈ ਨਾ, ਸਾਡੀਆਂ ਖੁਦ ਦੀਆਂ ਆਦਤਾਂ, ਸਾਡੇ ਸੁਭਾਅ ਕਰਕੇ ਮਿਲਦਾ ਹੈ, ਸਾਡੇ ਆਪਣੇ ਕਮਾਏ ਹੋਏ ਕਰਮਾਂ ਕਰਕੇ ਮਿਲਦਾ ਹੈ। ਇਹਦੇ ਵਿੱਚ ਹੱਥਾਂ ਦੀਆਂ ਲਕੀਰਾਂ ਦਾ ਕੋਈ ਕਸੂਰ ਨਹੀਂ ਆ। ਹੱਥਾਂ ਦੀਆਂ ਲਕੀਰਾਂ ਨੂੰ ਇਨਸਾਨ ਖੁਦ ਬਦਲ ਸਕਦਾ ਹੈ, ਆਪਣੀਆਂ ਆਦਤਾਂ ਬਦਲ ਕੇ, ਆਪਣਾ ਸੁਭਾਅ ਬਦਲ ਕੇ। ਜੇ ਸਾਡੇ ਸੁਭਾਅ ਦੇ ਵਿੱਚ ਹਰ ਵੇਲੇ ਗੁੱਸਾ ਹੈ, ਚਿੜਚਿੜਾਪਨ ਆ, ਤਾਂ ਕੋਈ ਵੀ ਸਾਡੇ ਕੋਲ ਬੈਠ ਕੇ ਖੁਸ਼ ਨਹੀਂ, ਕੋਈ ਵੀ ਸਾਡੇ ਨਾਲ ਕੰਮ ਕਰਕੇ ਖੁਸ਼ ਨਹੀਂ ਹੋਵੇਗਾ। ਪਰ ਜੇਕਰ ਦੂਸਰੇ ਪਾਸੇ ਸਾਡਾ ਸੁਭਾਅ ਚੰਗਾ ਹੈ, ਅਸੀਂ ਨਿਮਰਤਾ, ਸਹਿਣਸ਼ੀਲਤਾ ਦੇ ਨਾਲ ਭਰੇ ਹੋਏ ਹਾਂ, ਤਾਂ ਹਰ ਇੱਕ ਇਨਸਾਨ ਦਾ ਦਿਲ ਕਰਦਾ ਹੈ ਕਿ ਸਾਡੀ ਸੰਗਤ ਕਰੇ, ਸਾਡੇ ਨਾਲ ਕੰਮ ਕਰੇ, ਸਾਡੇ ਕੋਲ ਬੈਠੇ। ਸੋ ਸਾਨੂੰ ਜੋ ਵੀ ਮਿਲ ਰਿਹਾ ਹੈ ਸਾਡੀਆਂ ਆਦਤਾਂ ਕਰਕੇ ਮਿਲਦਾ। ਤੇ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਚਾਹੁੰਦੇ ਹਾਂ, ਚਾਹੁੰਦੇ ਹਾਂ ਕਿ ਸਾਡੀ ਵੀ ਜ਼ਿੰਦਗੀ ਬਦਲ ਜਾਵੇ, ਸਾਡੇ ਦਿਨ ਬਦਲਣ, ਸਾਡੇ ਉੱਤੇ ਚੰਗੇ ਸਮੇਂ ਦੀ ਸ਼ੁਰੂਆਤ ਹੋਵੇ, ਤਾਂ ਬਸ ਆਦਤਾਂ ਨੂੰ ਬਦਲਣਾ ਹੈ। ਟੂਣੇ ਟੋਟਕੇ ਉਪਾਅ ਕੀਤਿਆਂ ਕੁਝ ਵੀ ਨਹੀਂ ਬਦਲਣ ਵਾਲਾ। ਜਦੋਂ ਬਦਲਿਆ ਸਾਡੀਆਂ ਆਦਤਾਂ ਕਰਕੇ ਬਦਲੇਗਾ। ਤਾਂ ਕੁਝ ਚੰਗੀਆਂ ਆਦਤਾਂ ਅਪਣਾਉਣੀਆਂ ਨੇ। ਸਭ ਤੋਂ ਪਹਿਲੀ ਚੰਗੀ ਆਦਤ ਆ ਸਵੇਰੇ ਜਲਦੀ ਉੱਠਣ ਦੀ ਆਦਤ। ਜੋ ਮਨੁੱਖ ਸਵੇਰੇ ਜਲਦੀ ਉੱਠਦੇ ਨੇ, ਉਹਨਾਂ ਦੇ ਹਰ ਇੱਕ ਕੰਮ ਜਲਦੀ ਜਲਦੀ ਹੋ ਜਾਂਦੇ ਆ, ਜਿਸ ਕਰਕੇ ਉਹਨਾਂ ਦਾ ਮਨ ਖੁਸ਼ ਰਹਿੰਦਾ ਹੈ, ਸ਼ਾਂਤ ਰਹਿੰਦਾ ਹੈ। ਪਰ ਲੇਟ ਉੱਠਣ ਵਾਲੇ ਮਨੁੱਖਾਂ ਦੇ ਹਰ ਇੱਕ ਕੰਮ ਦੇ ਵਿੱਚ ਦੇਰੀ ਹੁੰਦੀ ਆ, ਹਰ ਕੰਮ ਨੂੰ ਲੇਟ ਕਰਦੇ ਆ। ਲੇਟ ਕਰਨ ਕਰਕੇ ਫਿਰ ਮਨ ਦਾ ਕਾਹਲਾਪਣ, ਮਨ ਦੀ ਖਿਝ ਖਿਝਾਹਟ ਵੱਧਦੀ ਆ, ਤੇ ਕਾਹਲੇਪਣ ਕਰਕੇ, ਆਪਣੇ ਮਨ ਦੀ ਖਿਝ ਖਿਝਾਹਟ ਕਰਕੇ ਕਈ ਵਾਰ ਕੁਝ ਲੋਕ ਆਪਣੇ ਬਣਦੇ ਬਣਦੇ ਕੰਮਾਂ ਨੂੰ ਵਿਗਾੜ ਲੈਂਦੇ ਆ। ਕਾਹਲੇਪਣ ਕਰਕੇ ਸਾਡੇ ਕੰਮਾਂ ਦੇ ਵਿੱਚ ਵਿਘਨ ਪੈਂਦਾ ਹੈ, ਰੁਕਾਵਟਾਂ ਆਉਂਦੀਆਂ ਨੇ। ਤਾਂ ਆਪਾਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ, ਸਥਿਰ ਰੱਖਣਾ ਹੈ, ਤਾਂ ਜੋ ਅਸੀਂ ਹਰ ਇੱਕ ਫੈਸਲਾ ਸੋਚ ਸਮਝ ਕੇ ਕਰ ਸਕੀਏ। ਸਹੀ ਸਮੇਂ ਦੇ ਉੱਤੇ ਸਹੀ ਫੈਸਲਾ ਕਰ ਲੈਣਾ ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉਹੀ ਮਨੁੱਖ ਕਰਦੇ ਆ ਜਿਨ੍ਹਾਂ ਦੇ ਮਨ ਸ਼ਾਂਤ ਨੇ, ਜਿਨ੍ਹਾਂ ਦੇ ਮਨ ਟਿਕੇ ਹੋਏ ਨੇ, ਖੁਸ਼ ਨੇ। ਪਰ ਜਿਸ ਮਨ ਦੇ ਉੱਤੇ ਕਈ ਤਰ੍ਹਾਂ ਦੀਆਂ ਚਿੰਤਾਵਾਂ, ਪਰੇਸ਼ਾਨੀਆਂ ਨੇ, ਜਿਸ ਮਨ ਦੇ ਵਿੱਚ ਗੁੱਸਾ, ਖਿਝ ਖਿਝਾਹਟ ਭਰੀ ਪਈ ਆ, ਉਹ ਕਈ ਵਾਰ ਆਪਣੇ ਲਈ ਹੀ ਗਲਤ ਫੈਸਲੇ ਕਰ ਬੈਠਦੇ ਆ ਆਪਣੇ ਕਾਹਲੇਪਣ ਕਰਕੇ। ਤਾਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ, ਸਵੇਰੇ ਜਲਦੀ ਉੱਠਣਾ ਹੈ, ਉੱਠ ਕੇ ਪਹਿਲਾਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ, ਜਿੰਨੀ ਵਾਰ ਵਾਹਿਗੁਰੂ ਜੀ ਦਾ ਜਾਪ ਕਰ ਸਕੀਏ, ਗੁਰਮੰਤਰ, ਮੂਲ ਮੰਤਰ, ਜੋ ਵੀ ਤੁਹਾਡਾ ਮਨ ਮੰਨੇ, ਜੋ ਵੀ ਸ਼ਬਦ ਜਾਪ ਕਰਨ ਦੇ ਵਿੱਚ ਸਕੂਨ ਮਿਲੇ, ਮਨ ਨੂੰ ਆਨੰਦ ਆਵੇ, ਉਹੀ ਸ਼ਬਦ ਜਾਪ ਕਰ ਲਓ। ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ।
ਜਿੰਨਾ ਹੀ guru ਦਾ ਗਿਆਨ ਸਾਡੇ ਅੰਦਰ ਜਾਵੇਗਾ ਨਾ, ਸਾਡਾ ਮਨ ਸ਼ਾਂਤ ਹੋਵੇਗਾ, ਸਾਡੇ ਮਨ ਦਾ ਕਾਲਾਪਨ ਦੂਰ ਹੋਵੇਗਾ। ਤਾਂ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨੂੰ guru ਦੇ ਗਿਆਨ ਨਾਲ ਭਰ ਲੈਣਾ ਹੈ, guru ਦਾ ਧਿਆਨ ਧਰ ਕੇ ਮਨ ਨੂੰ ਸ਼ਾਂਤ ਕਰਨਾ ਹੈ। ਫਿਰ ਉਸ ਤੋਂ ਬਾਅਦ ਆਪਣੇ ਸਰੀਰ ਦੇ ਲਈ ਕੁਝ ਸਮਾਂ ਜ਼ਰੂਰ ਕੱਢਣਾ। ਸਵੇਰ ਦੀ ਸੈਰ ਕਰ ਲਓ, ਕਸਰਤ ਕਰੋ, ਯੋਗਾ ਕਰੋ, ਜਿਵੇਂ ਵੀ ਆਪਣੇ ਸਰੀਰ ਦੇ ਲਈ ਕੁਝ ਸਮਾਂ ਜ਼ਰੂਰ ਕੱਢਣਾ ਹੈ, ਕਿਉਂਕਿ ਸਾਡੇ ਹਰ ਇੱਕ ਕੰਮ ਦੀ ਸਫਲਤਾ ਦੇ ਲਈ ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਚਾਹੀਦੇ ਨੇ। ਇਹਨਾਂ ਦੇ ਵਿੱਚੋਂ ਇੱਕ ਵੀ ਬਿਮਾਰ ਹੋ ਗਿਆ ਤਾਂ ਸਮਝੋ ਅਸੀਂ ਆਪਣੇ ਕੰਮ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਵਾਂਗੇ। ਤਾਂ ਤਨ ਦੀ ਤੰਦਰੁਸਤੀ ਹੈ ਜਦੋਂ ਅਸੀਂ ਆਪਣੇ ਸਰੀਰ ਦਾ ਧਿਆਨ ਰੱਖਦੇ ਹਾਂ, ਸਰੀਰ ਨੂੰ ਚੰਗੀ ਖੁਰਾਕ ਦਿੰਦੇ ਹਾਂ, ਖੁਰਾਕ ਖਾਣ ਤੋਂ ਬਾਅਦ ਉਹ ਖੁਰਾਕ ਨੂੰ ਪਚਾਉਣ ਦੇ ਲਈ ਯਤਨ ਕਰਦੇ ਹਾਂ, ਮਿਹਨਤ ਕਰਦੇ ਹਾਂ। ਇਹ ਨਹੀਂ ਵੀ ਖਾ ਕੇ ਉੱਥੇ ਹੀ ਬੈਠੇ ਰਹੇ, ਲੰਮੇ ਪੈ ਗਏ, ਨਾ, ਇਹ ਗਲਤ ਆਦਤਾਂ ਨੇ। ਅਤੇ ਚੰਗੀ ਖੁਰਾਕ ਖਾਣ ਤੋਂ ਇਹ ਭਾਵ ਨਹੀਂ ਆ ਵੀ ਆਪਾਂ ਪੇਟ ਨੂੰ ਭਰ ਭਰ ਕੇ ਖਾਣਾ ਹੈ, ਜੋ ਮਿਲ ਗਿਆ ਉਹੀ ਖਾਈ ਜਾਓ, ਨਾ। ਜਿੰਨੀ ਕੁ ਲੋੜ ਆ ਸਾਡੇ ਸਰੀਰ ਨੂੰ ਓਨਾ ਕੁ ਹੀ ਭੋਜਨ ਛਕਣਾ, ਜਿਸ ਭੋਜਨ ਨੂੰ ਅਸੀਂ ਆਰਾਮ ਦੇ ਨਾਲ ਪਚਾ। ਚੰਗੀ ਖੁਰਾਕ ਖਾਣੀ, ਖਾਧੇ ਹੋਏ ਨੂੰ ਪਚਾਉਣਾ, ਇਹੀ ਸਾਡੇ ਸਰੀਰ ਨੂੰ ਤੰਦਰੁਸਤ ਨਰੋਆ ਬਣਾਉਂਦੇ ਨੇ। ਅਤੇ ਸਾਡੇ ਮਨ ਦੀ ਖੁਰਾਕ ਹੈ ਗੁਰਬਾਣੀ ਦਾ ਗਿਆਨ। ਜਦੋਂ ਹੀ ਸਾਡਾ ਮਨ guru ਤੋਂ, guru ਦੇ ਗਿਆਨ ਤੋਂ ਦੂਰ ਭੱਜੇ ਤਾਂ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਸਾਡਾ ਮਨ ਬਿਮਾਰ ਪੈ ਗਿਆ ਹੈ। ਜਿਵੇਂ ਛੋਟਾ ਬੱਚਾ ਦਵਾਈ ਤੋਂ ਦੂਰ ਭੱਜਦਾ ਹੈ ਨਾ, ਪਰ ਸਾਨੂੰ ਪਤਾ ਕਿ ਸਾਡੇ ਬੱਚੇ ਨੇ ਦਵਾਈ ਖਾਧਿਆਂ ਹੀ ਠੀਕ ਹੋਣਾ ਹੈ, ਤਾਂ ਅਸੀਂ ਉਹਨੂੰ ਜ਼ੋਰ ਜ਼ਬਰਦਸਤੀ ਕਰਕੇ ਦਵਾਈ ਖਵਾਉਂਦੇ ਹਾਂ। ਉਸੇ ਹੀ ਤਰ੍ਹਾਂ ਆਪਾਂ ਆਪਣੇ ਮਨ ਦਾ ਧਿਆਨ ਰੱਖਣਾ। ਜਦੋਂ ਹੀ ਮਨ guru ਤੋਂ, ਗੁਰਬਾਣੀ ਤੋਂ ਦੂਰ ਜਾਵੇ, ਚੰਗੇ ਗਿਆਨ ਤੋਂ ਦੂਰ ਜਾਵੇ, ਤੇ ਇਹਦਾ ਮਤਲਬ ਸਾਡਾ ਮਨ ਬਿਮਾਰ ਹੋ ਗਿਆ ਹੈ। ਇੱਥੇ ਸਾਡੇ ਮਨ ਨੂੰ ਹੁਣ guru ਦਾ, guru ਦੇ ਗਿਆਨ ਦੀ ਜ਼ਿਆਦਾ ਲੋੜ ਆ। ਆਪਣੇ ਮਨ ਨੂੰ ਵਾਰ-ਵਾਰ guru ਚਰਨਾਂ ਦੇ ਨਾਲ ਜੋੜਨਾ ਹੈ, guru ਘਰ ਲੈ ਕੇ ਜਾਣਾ, ਸੰਗਤ ਕਰਨੀ, ਸੇਵਾ ਕਰਨੀ, ਤਾਂ ਆਪਣਾ ਮਨ ਖੁਦ ਬਖੁਦ guru ਚਰਨਾਂ ਦੇ ਨਾਲ ਜੁੜਨਾ ਸ਼ੁਰੂ ਹੋ ਜਾਵੇਗਾ। ਸੋ ਮੁੱਕਦੀ ਗੱਲ ਇਹ ਆ ਕਿ ਆਪਾਂ ਆਪਣੀਆਂ ਆਦਤਾਂ ਦੇ ਵਿੱਚ ਬਦਲਾਵ ਕਰਕੇ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਆਪਣਾ ਗਿਆਨ ਬਖਸ਼ਦੇ ਨੇ, ਸਾਨੂੰ ਅਕਲ ਬਖਸ਼ਦੇ ਨੇ ਅਤੇ ਉਹ ਗਿਆਨ ਦੇ ਉੱਤੇ ਚੱਲਣ ਦੀ ਸਮਰੱਥਾ ਵੀ ਬਖਸ਼ਦੇ ਨੇ। ਸੋ guru ਦੇ ਲੜ ਲੱਗਣਾ ਹੈ, guru ਦਾ ਗਿਆਨ ਹਾਸਲ ਕਰਨਾ ਹੈ, ਆਪਣੇ ਆਪ ਦਾ ਧਿਆਨ ਰੱਖਣਾ ਹੈ। ਕਦੇ ਵੀ ਕਿਸੇ ਦੇ ਉੱਤੇ ਆਸ ਉਮੀਦ ਲਾ ਕੇ ਨਹੀਂ ਬੈਠੇ ਰਹਿਣਾ ਕਿ ਕੋਈ ਮਨੁੱਖ ਆ ਕੇ ਮੇਰੇ ਲਈ ਕੁਝ ਕਰੇਗਾ। ਜੋ ਵੀ ਆਪਣੇ ਲਈ ਕਰਨਾ ਹੈ ਆਪਾਂ ਖੁਦ ਕਰਨਾ ਹੈ। ਰੱਜ ਕੇ ਮਿਹਨਤ ਕਰਨੀ ਆ। ਮਿਹਨਤ ਕਰਨ ਦੇ ਵਿੱਚ ਕਦੇ ਵੀ ਸ਼ਰਮ ਨਹੀਂ ਕਰਨੀ ਚਾਹੀਦੀ। ਜੋ ਮਨੁੱਖ ਮਿਹਨਤੀ ਹੁੰਦੇ ਨੇ, ਉਦਮੀ ਹੁੰਦੇ ਨੇ, ਉਹ ਹਮੇਸ਼ਾ ਕਾਮਯਾਬ ਹੁੰਦੇ ਆ। ਸੋ ਮੁੱਕਦੀ ਗੱਲ ਇਹ ਹੈ ਕਿ ਜੋ ਵੀ ਸਾਡੀਆਂ ਜ਼ਿੰਮੇਵਾਰੀਆਂ ਨੇ, ਜੋ ਸਾਡੇ ਫਰਜ਼ ਨੇ, ਜੇਕਰ ਅਸੀਂ ਉਹਨਾਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਨਿਭਾਉਂਦੇ ਹਾਂ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਵਧੀਆ ਵਧੀਆ ਹੁੰਦਾ ਹੈ। ਪਰ ਜਿਹੜੇ ਮਨੁੱਖ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਫਰਜ਼ਾਂ ਤੋਂ ਭੱਜਦੇ ਆ, ਆਪਣੇ ਸਮੇਂ ਦੀ ਕਦਰ ਨਹੀਂ ਕਰਦੇ, ਅੱਜ ਦੇ ਕੰਮ ਕੱਲ੍ਹ ਤੇ, ਕੱਲ੍ਹ ਦੇ ਕੰਮ ਪਰਸੋਂ ਤੇ ਟਾਲਦੇ ਆ, ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਆਉਣਾ ਨਾਮੁਮਕਿਨ ਆ। ਤਾਂ ਫਿਰ ਆਓ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰੀਏ, ਜੋ ਵੀ ਜ਼ਿੰਮੇਵਾਰੀਆਂ ਨੇ, ਫਰਜ਼ ਨੇ, ਉਹਨਾਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰੀਏ, ਗੁਰੂ ਗੁਰੂ ਕਰੀਏ, ਮਾਲਕ ਦਾ ਸ਼ੁਕਰਾਨਾ ਕਰੀਏ, ਤਾਂ ਚੰਗੇ ਦਿਨ ਆਉਣ ਤੋਂ ਕੋਈ ਰੋਕਿਆ ਵੀ ਰੋਕ ਨਹੀਂ ਸਕਦਾ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਉਨੀਆਂ ਹੀ ਬਰਕਤਾਂ ਸਾਡੇ ਘਰ ਵਿੱਚ ਆਉਂਦੀਆਂ ਨੇ, ਉਨੀਆਂ ਹੀ ਖੁਸ਼ੀਆਂ ਸਾਡੇ ਘਰ ਦੇ ਵਿੱਚ ਆਉਂਦੀਆਂ ਨੇ। ਫਿਰ ਆਓ ਅੱਜ ਤੋਂ ਰੋਜ਼ ਸਵੇਰੇ ਜਲਦੀ ਉੱਠਣਾ, ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਜਾਪ, ਫਿਰ ਮਾਲਕ ਦਾ ਸ਼ੁਕਰਾਨਾ, ਫਿਰ ਗੁਰਬਾਣੀ ਦਾ ਪਾਠ, ਸਵੇਰ ਦੀ ਸੈਰ। ਅਤੇ ਸਵੇਰ ਦੀ ਸੈਰ ਵੀ ਜੇ ਆਪਾਂ ਸਿਮਰਨ ਕਰਦਿਆਂ ਕਰਦਿਆਂ ਕਰੀਏ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਆਪਣੇ ਹਰ ਇੱਕ ਕੰਮ ਨੂੰ ਸਹੀ ਸਮੇਂ ਤੇ ਕਰਨਾ, ਅੱਜ ਦੇ ਕੰਮ ਅੱਜ, ਕੱਲ੍ਹ ਦੇ ਕੰਮ ਕੱਲ੍ਹ।